ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਸਰਦਾਰ ਜਗਦੀਪ ਸਿੰਘ ਕਾਹਲੋਂ ਨੇ ਦੱਸਿਆ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਸਿੱਖਾਂ ਦਾ ਕਤਲੇਆਮ ਹੋਇਆ, ਜਿਸ ਵਿੱਚ ਕਾਂਗਰਸੀ ਆਗੂ ਜਗਦੀਸ਼ ਟਾਈਟਲਰ ਦੇ ਖਿਲਾਫ ਚਾਰਜ ਫਰੇਮ ਹੋਏ ਹੋਏ ਨੇ। ਉਹਨਾਂ ਆਖਿਆ ਕਿ ਦਿੱਲੀ ਦੇ ਵਿੱਚ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੀ ਸਿੱਖ ਕੌਮ ਨੇ ਬਹੁਤ ਮਿਹਨਤ ਦੇ ਨਾਲ ਇਸ ਕੇਸ ਨੂੰ ਇਸ ਮੁਕਾਮ ਤੱਕ ਪਹੁੰਚਾਇਆ। ਇਸ ਦੇ ਵਿੱਚ ਗਵਾਹਾਂ ਦੇ ਬਿਆਨ ਹੋ ਚੁੱਕੇ ਨੇ ਤੇ ਉਹਨਾਂ ਦੇ ਕਰਾਸ ਐਗਜ਼ਾਮੀਨੇਸ਼ਨ ਹੋਣੇ ਬਾਕੀ ਨੇ। ਉਹਨਾਂ ਦੱਸਿਆ ਹੈ ਕਿ ਹੁਣ ਮਾਨਯੋਗ ਦਿੱਲੀ ਹਾਈ ਕੋਰਟ ਦੇ ਵਿੱਚ ਜਸਟਿਸ ਮਨੋਜ ਕੁਮਾਰ ਨੇ ਸਿੱਖਾਂ ਦੇ ਦਰਦ ਨੂੰ ਸਮਝਦੇ ਹੋਏ ਕੇਸ ਵਿੱਚ ਸਟੇ ਲਗਾਉਣ ਤੋਂ ਮਨਾ ਕਰ ਦਿੱਤਾ ਤੇ ਹੁਣ ਗਵਾਹਾਂ ਦੇ ਬਿਆਨ ਹੋਣਗੇ ਤੇ ਕਰਾਸ ਐਗਜ਼ਾਮੀਨੇਸ਼ਨ ਹੋਣਗੇ ਤੇ ਸੁਣਵਾਈ ਜਾਰੀ ਰਹੇਗੀ। ਉਹਨਾਂ ਆਸ ਪ੍ਰਗਟ ਕੀਤੀ ਹੈ ਕਿ ਜਲਦੀ ਹੀ ਜਗਦੀਸ਼ ਟਾਈਟਲਰ ਨੂੰ ਵੀ ਸੱਜਣ ਕੁਮਾਰ ਵਾਂਗੂ ਸਜ਼ਾ ਹੋਵੇਗੀ।
ਉੱਨੀ ਸੌ ਚੁਰਾਸੀ ਦੇ ਜੋ ਜੈਨੋਸਾਈਡ ਹੋਇਆ, ਜਿਸ ਵਿੱਚ ਜਗਦੀਸ਼ ਟਾਈਟਲਰ ਦੇ ਖਿਲਾਫ ਚਾਰਜ ਫਰੇਮ ਹੋਇਆ ਔਰ ਬੜੀ ਮੁਸ਼ੱਕਤ ਦੇ ਨਾਲ, ਬੜੀ ਮਿਹਨਤ ਦੇ ਨਾਲ ਉਸ ਕੇਸ ਨੂੰ ਇਸ ਪੋਜੀਸ਼ਨ ਤੱਕ ਪਹੁੰਚਾਇਆ ਔਰ ਹੁਣ ਉਸ ਦੀ ਟਰਾਇਲ ਸ਼ੁਰੂ ਹੋਈ। ਟਰਾਇਲ ਦੇ ਵਿੱਚ ਜੋ ਵਿਟਨੈਸ ਹੈ, ਉਹਨਾਂ ਦੀ ਗਵਾਹੀ ਹੋ ਚੁੱਕੀ ਹੈ ਔਰ ਉਸ ਤੋਂ ਬਾਅਦ ਹੁਣ ਉਹਨਾਂ ਦੀ ਕ੍ਰਾਸ ਐਗਜ਼ਾਮੀਨੇਸ਼ਨ ਹੋਣਾ ਹੈ। ਲੇਕਿਨ ਜਗਦੀਸ਼ ਟਾਈਟਲਰ ਇੰਨਾ ਕੁ ਬੁਖਲਾ ਗਿਆ ਹੈ ਕਿ ਪਿਛਲੀਆਂ ਤਿੰਨ ਡੇਟਾਂ ਤੇ ਲਗਾਤਾਰ ਉਸਨੇ ਇਹ ਕੋਸ਼ਿਸ਼ ਕੀਤੀ ਹੈ ਕਿ ਕਿਸੇ ਤਰੀਕੇ ਦੇ ਨਾਲ ਜਿਹੜੀ ਪਹਿਲਾਂ ਵਿਟਨੈਸ ਗਵਾਹੀ ਨਾ ਹੋਵੇ ਔਰ ਫਿਰ ਉਸ ਤੋਂ ਬਾਅਦ ਹੁਣ ਕ੍ਰਾਸ ਐਗਜ਼ਾਮੀਨੇਸ਼ਨ ਨਾ ਹੋਵੇ। ਤਿੰਨੋਂ ਡੇਟਾਂ ਦੇ ਉੱਤੇ ਉਹਨੇ ਬਹਾਨੇ ਲਗਾ ਕੇ ਔਰ ਉਸ ਨੂੰ ਐਡਜੌਰਨਮੈਂਟ ਕਰਨ ਦੀ ਕੋਸ਼ਿਸ਼ ਕੀਤੀ। ਦੂਸਰੇ ਪਾਸੇ ਉਸਨੇ ਇਹ ਕੋਸ਼ਿਸ਼ ਕੀਤੀ ਕਿ ਹਾਈ ਕੋਰਟ ਦੇ ਵਿੱਚ ਅਪੀਲ ਕਰਕੇ ਜੋ ਟਰਾਇਲ ਇੰਨੇ ਸਾਲਾਂ ਬਾਅਦ ਚਾਰਜ ਫਰੇਮ ਹੋ ਕੇ, ਚਾਲੀ ਸਾਲਾਂ ਬਾਅਦ ਚਾਰਜ ਫਰੇਮ ਹੋ ਕੇ ਉਸ ਦੀ ਟਰਾਇਲ ਸ਼ੁਰੂ ਹੋਈ ਹੈ, ਕਿ ਉਸ ਨੂੰ ਰੁਕਵਾ ਦਿੱਤਾ ਜਾਏ। ਅੱਜ ਵੀ ਉਸ ਦੇ ਵਕੀਲਾਂ ਨੇ ਦਿੱਲੀ ਹਾਈ ਕੋਰਟ ਦੇ ਵਿੱਚ ਬਹੁਤ ਜ਼ਿਆਦਾ ਉੱਥੇ ਜਿਰ੍ਹਾ ਕੀਤੀ ਕਿ ਇਹ ਕੇਸ ਨਹੀਂ ਬਣਦਾ ਜੀ, ਇਸ ਨੂੰ ਰੋਕ ਦੇਣਾ ਚਾਹੀਦਾ ਜੀ, ਇਹ 'ਤੇ ਸਟੇ ਲੱਗ ਜਾਣੀ ਚਾਹੀਦੀ ਹੈ ਜੀ। ਲੇਕਿਨ ਮੈਂ ਧੰਨਵਾਦ ਕਰਦਾ ਹਾਂ ਆਪਣੇ ਵਕੀਲ ਸਾਹਿਬ ਦਾ, ਸਾਰਿਆਂ ਦਾ, ਸਰਦਾਰ ਫੂਲਕਾ ਸਾਹਿਬ ਦਾ, ਸਰਦਾਰ ਗੁਰਬਖਸ਼ ਸਿੰਘ ਜੀ ਦਾ ਤੇ ਨਾਲ ਸਾਡੀ ਸਾਰੀ ਟੀਮ ਲੀਗਲ ਸੈੱਲ ਦੀ, ਕਿ ਜਿਨ੍ਹਾਂ ਨੇ ਇਸ ਗੱਲ ਦੇ ਉੱਤੇ ਸਟਰੋਂਗਲੀ ਆਰਗੂਮੈਂਟ ਕੀਤੇ, ਜੱਜ ਸਾਹਿਬ ਨੂੰ ਦੱਸਿਆ ਕਿ ਇਹ ਕੇਸ ਕਿੰਨੇ ਸਾਲਾਂ ਬਾਅਦ ਸੀਬੀਆਈ ਦੀਆਂ ਇਨਕੁਆਇਰੀਆਂ ਹੋਣ ਤੋਂ ਬਾਅਦ ਇਹ ਜਿਹੜੀ ਚਾਰਜ ਸ਼ੀਟ ਫਰੇਮ ਹੋਈ ਆ ਤੇ ਹੁਣ ਟਰਾਇਲ ਸ਼ੁਰੂ ਹੋਇਆ, ਇਸ ਟਰਾਇਲ ਨੂੰ ਹੁਣ ਰੋਕਿਆ ਨਹੀਂ ਜਾ ਸਕਦਾ। ਸੋ ਮੈਂ ਸਾਧ ਸੰਗਤ ਜੀ ਦੱਸਣਾ ਚਾਹੁੰਦਾ ਹਾਂ ਕਿ ਮਾਨਯੋਗ ਅਦਾਲਤ ਦਿੱਲੀ ਹਾਈ ਕੋਰਟ, ਮੈਂ ਜੱਜ ਸਾਹਿਬ ਦਾ, ਸ਼੍ਰੀ ਮਨੋਜ ਕੁਮਾਰ ਓਰੀ ਜੀ ਦਾ ਵੀ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਿੱਖਾਂ ਦੀ ਇਸ ਦਰਦ ਨੂੰ ਸਮਝਦੇ ਹੋਏ ਬਿਲਕੁਲ ਉਸ ਦੇ ਉੱਤੇ ਸਟੇ ਲਗਾਉਣ ਤੋਂ ਮਨਾ ਕਰ ਦਿੱਤਾ ਔਰ ਇਹ ਕੇਸ ਜਿਹੜਾ ਹੁਣ ਟਰਾਇਲ ਹੋਏਗੀ ਔਰ ਇਸ ਦੀ ਅੱਗੇ ਜੋ ਕਾਰਵਾਈ ਹੈ, ਜੋ ਬਾਕੀ ਜੋ ਵਿਟਨੈਸ ਹੈ, ਉਹਨਾਂ ਦੀਆਂ ਵੀ ਗਵਾਹੀਆਂ ਹੋਣਗੀਆਂ ਔਰ ਟਰਾਇਲ ਅੱਗੇ ਕੰਟੀਨਿਊ ਰਹੇਗਾ।